ਹੁਣ ਓਵਰਲੋਡ ਸਵਾਰੀਆਂ ਭਰ ਕੇ ਨਹੀਂ ਚੱਲਣਗੀਆਂ ਬੱਸਾਂ, ਹੁਕਮ ਹੋਏ ਲਾਗੂ। ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ contract workers union Punjab ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਕਰਨ ਦੇ ਵਿਰੋਧ ਦੇ ਵਿੱਚ ਸੂਬੇ ਭਰ ਦੇ ਵਿੱਚ ਗੇਟ ਰੈਲੀਆਂ ਕੀਤੀਆਂ ਗਈਆਂ। ਇਸ ਮੌਕੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ, ਸਾਡੇ ਵੱਲੋਂ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦੇ ਚੱਲਦੇ ਉਹਨਾਂ ਕਿਹਾ ਕਿ ਜਿੰਨੀਆਂ ਬੱਸ ਦੇ ਵਿੱਚ ਸੀਟਾਂ ਹੋਣਗੀਆਂ, ਓਨੀਆਂ ਹੀ ਸਵਾਰੀਆਂ ਬਿਠਾਈਆਂ ਜਾਣਗੀਆਂ, ਇਸ ਤੋਂ ਵੱਧ ਸਵਾਰੀਆਂ ਬੱਸ ਦੇ ਵਿੱਚ ਨਹੀਂ ਬਿਠਾਵਾਂਗੇ।
ਸਾਰੇ ਟਰਾਂਸਪੋਰਟ ਕਾਮੇ ਆ ਜਿਹੜੇ, ਚਾਹੇ ਉਹ ਸਰਕਾਰੀ ਆ, ਪ੍ਰਾਈਵੇਟ ਆ ਜਾਂ ਅਰਧ ਸਰਕਾਰੀ ਆ, ਸਾਰੇ ਰਲ ਮਿਲ ਕੇ ਮੂੰਹ ਤੋੜਵਾਂ ਜਵਾਬ ਦੇਣ ਨੂੰ ਤਿਆਰ ਨੇ। ਸੋ ਅਸੀਂ ਅੱਜ ਗੇਟ ਰੈਲੀ ਕੀਤੀ ਆ। ਇਹਦੇ ਵਿੱਚ ਵੀ ਮੋਦੀ ਸਰਕਾਰ ਵੱਲੋਂ ਜਿਹੜੇ ਇਹ ਕਾਨੂੰਨ ਲਿਆਂਦੇ ਗਏ ਆ, ਉਹਨਾਂ ਦਾ ਬਾਈਕਾਟ ਕੀਤਾ ਗਿਆ ਤੇ ਅੱਗੇ ਲਈ ਸੰਘਰਸ਼ ਆ ਜਿਹੜੇ ਉਹ ਤਿੱਖੇ ਕਰਨ ਲਈ ਵਰਕਰਾਂ ਨੂੰ ਲਾਮਬੰਦ ਕੀਤਾ ਗਿਆ। ਇਸ ਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਜੋ ਧੱਕੇਸ਼ਾਹੀ ਰਵੱਈਆ ਪਨਬੱਸ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨਾਲ ਅਪਣਾਇਆ ਜਾ ਰਿਹਾ, ਮੰਗਾਂ ਮੰਨ ਕੇ ਵੀ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਉਹਦੇ ਸੰਬੰਧ ਵਿੱਚ ਵੀ ਵਰਕਰਾਂ ਨੂੰ ਸੁਚੇਤ ਕਰਿਆ। ਤੇ ਜੇ ਆਪਾਂ ਸੋਚੀਏ ਕਿ ਸਰਕਾਰ ਆਪਾਂ ਨੇ ਬਦਲਾਅ ਵਾਸਤੇ ਲਿਆਂਦੀ ਸੀ ਤੇ ਉਹ ਬਦਲਾਅ ਆ ਗਿਆ, ਪਰ ਉਹ ਤੁਹਾਡੇ ਸਾਹਮਣੇ ਆ ਵੀ ਬਦਲਾਅ ਕਿਸ ਤਰ੍ਹਾਂ ਦਾ ਲਿਆਂਦਾ। ਕਾਂਗਰਸ ਤੇ ਅਕਾਲੀ ਸਰਕਾਰ ਆ ਜਿਹੜੀ, ਉਹ ਕਿਲੋਮੀਟਰ ਸਕੀਮ ਤੇ ਬੱਸਾਂ ਪਾਉਣ ਤੋਂ ਰਾਹ ਵੱਟ ਗਈ ਸੀ ਸਾਡੇ ਸੰਘਰਸ਼ ਨੂੰ ਦੇਖਦੇ ਹੋਏ, ਪਰ ਇਹ ਬਦਲਾਅ ਵਾਲੀ ਸਰਕਾਰ ਦੁਬਾਰਾ ਸਾਡੇ 'ਚ ਕਿਲੋਮੀਟਰ ਸਕੀਮ ਬੱਸਾਂ ਵੀ ਲਿਆਉਣ ਲਈ ਤਤਪਰ ਹੋਈ ਵੀ ਆ ਕਿ ਅਸੀਂ ਕਿਵੇਂ ਆਪਣੇ ਜਿਹੜੇ ਨਿੱਜੀ ਆ, ਵੱਡੇ ਘਰਾਣੇ ਆ, ਉਹਨਾਂ ਦੀਆਂ ਬੱਸਾਂ ਸਰਕਾਰੀ ਅਦਾਰਿਆਂ 'ਚ ਕਿਲੋਮੀਟਰ ਸਕੀਮ ਤੇ ਪਾ ਲਈਏ। ਸੋ ਇਹਦੇ ਸੰਬੰਧ 'ਚ ਅਸੀਂ ਅੱਜ ਇਹ ਗੇਟ ਰੈਲੀਆਂ ਜਿਹੜੀਆਂ ਉਹ ਕੀਤੀਆਂ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਾਡੀਆਂ ਬੱਸਾਂ ਵਿੱਚ ਬਵੰਜਾ ਸੀਟਰ ਸਾਡੀ ਬੱਸ ਪਾਸ ਹੁੰਦੀ ਆ ਤੇ ਉਹਦੇ 'ਚ ਸਵਾਰੀ ਤੁਸੀਂ ਦੇਖਿਓ ਇੱਕ ਸੌ ਤੀਹ ਪੈਂਤੀ ਦੇ ਲਗਭਗ ਸਵਾਰੀ ਆ ਜਿਹੜੀ ਉਹ ਸਫ਼ਰ ਅਸੀਂ ਕਰਾਉਂਦੇ ਆ। ਪਰ ਇਸ ਸਫ਼ਰ ਦੇ ਕਾਰਨ ਇੱਕ ਤਾਂ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ, ਦੂਜਾ ਕਾਨੂੰਨ ਦੀਆਂ ਵੀ ਧੱਜੀਆਂ ਜਿਹੜੀਆਂ ਉਹ ਉੱਡ ਰਹੀਆਂ। ਸੋ ਅਸੀਂ ਕੱਲ੍ਹ ਨੂੰ ਤੇਈ ਤਰੀਕ ਤੋਂ ਬੱਸਾਂ ਵਿੱਚ ਬਵੰਜਾ ਸੀਟਰ ਬੱਸ ਆ ਤਾਂ ਬਵੰਜਾ ਸਵਾਰੀਆਂ ਨੂੰ ਹੀ ਸਫ਼ਰ ਕਰਾਵਾਂਗੇ, ਕਿਉਂਕਿ ਸਾਡੇ ਮੰਤਰੀ ਸਾਹਿਬ ਨੇ ਵੀ ਬਿਆਨ ਦਿੱਤੇ ਆ ਬਕਾਇਦਾ ਕਿ ਓਵਰਲੋਡ ਆ ਜਿਹੜੀ ਇਹ ਕਾਨੂੰਨ ਦੇ ਖਿਲਾਫ ਆ। ਸੋ ਅਸੀਂ ਮੰਤਰੀ ਸਾਹਿਬ ਦੇ ਉਸ ਬਿਆਨ ਤੇ ਫੁੱਲ ਚੜਾਵਾਂਗੇ ਤੇ ਸਵਾਰੀਆਂ ਬਵੰਜਾ ਕੱਲ੍ਹ ਤੋਂ ਅਸੀਂ ਲਾਗੂ ਕਰਤੀਆਂ। ਤੇਈ ਤਰੀਕ ਤੋਂ ਬਵੰਜਾ ਸੀਟਾਂ ਤੇ ਸਵਾਰੀਆਂ ਬਿਠਾ ਕੇ ਆਮ ਜਨਤਾ ਨੂੰ ਅਸੀਂ ਸਫ਼ਰ ਸਹੂਲਤ ਕਰਾਵਾਂਗੇ, ਵਧੀਆ ਤਰੀਕੇ ਨਾਲ ਕਰਾਵਾਂਗੇ। ਸੋ ਇਹ ਸਾਰੇ ਮਸਲਿਆਂ ਤੇ ਅਸੀਂ ਅੱਜ ਗੇਟ ਰੈਲੀ ਕਰੀ ਆ। ਧੰਨਵਾਦ।
ਪਰ ਪ੍ਰਧਾਨ ਜੀ, ਇਦਾਂ ਤਾਂ ਬਹੁਤ ਸਾਰੀਆਂ ਸਵਾਰੀਆਂ ਬੱਸ ਅੱਡੇ ਤੇ ਖੜੀਆਂ ਹੀ ਰਹਿ ਜਾਣਗੀਆਂ ਜੇ ਤੁਸੀਂ ਬਵੰਜਾ ਸਵਾਰੀਆਂ ਹੀ ਬੱਸ 'ਚ ਬਿਠਾਓਗੇ।
ਸੋ ਅਸੀਂ ਮੈਨੇਜਮੈਂਟ ਨਾਲ ਵੀ ਇਸ ਸੰਬੰਧ 'ਚ ਰਾਬਤਾ ਕਰਿਆ ਤੇ ਮੈਨੇਜਮੈਂਟ ਨੂੰ ਵੀ ਅਸੀਂ ਦੱਸਿਆ ਕਿ ਬੱਸਾਂ ਦੀ ਬਹੁਤ ਘਾਟ ਆ, ਸਾਡੇ ਸਾਥੀ ਆ ਡਿਊਟੀਆਂ ਤੋਂ ਉਤਾਰੇ ਹੋਏ ਆ, ਨਜਾਇਜ਼ ਧੱਕੇਸ਼ਾਹੀ ਕੀਤੀ ਹੋਈ ਆ। ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਕਿ ਉਹਨਾਂ ਨੂੰ ਡਿਊਟੀਆਂ ਤੇ ਲੈ ਲਓ ਵਾਪਸ, ਸਟਾਫ ਪੂਰਾ ਹੋ ਜਵੇ, ਬੱਸਾਂ ਜੋ ਅੰਦਰ ਖੜੀਆਂ ਉਹ ਵੀ ਚੱਲ ਪੈਣ। ਤੇ ਅਸੀਂ ਤਾਂ ਮੰਗ ਇਹ ਵੀ ਕਰਦੇ ਆ ਕਿ ਵਿਭਾਗ ਵਿੱਚ ਬੱਸਾਂ ਪਾਉਣ ਸਰਕਾਰ, ਤਾਂ ਕਿ ਸਫ਼ਰ ਸਹੂਲਤ ਜੋ ਸਰਕਾਰ ਵੱਲੋਂ ਬੀਬੀਆਂ ਭੈਣਾਂ ਨੂੰ ਦਿੱਤੀ ਹੋਈ ਆ ਉਹ ਵਧੀਆ ਢੰਗ ਨਾਲ ਚਲਾ ਸਕੇ। ਸੋ ਅਸੀਂ ਦਸ ਹਜ਼ਾਰ ਬੱਸ ਦੀ ਮੰਗ ਕਰਦੇ ਆ ਟੋਟਲ ਪੰਜਾਬ 'ਚ, ਪਰ ਸਾਡੀ ਮੈਨੇਜਮੈਂਟ ਨਾ ਤਾਂ ਬੱਸ ਪਾਉਣੇ ਨੂੰ ਰਾਜੀ ਆ, ਨਾ ਜਿਹੜੇ ਸਾਡੇ ਸਾਥੀ ਡਿਊਟੀਆਂ ਤੇ ਧੱਕੇਸ਼ਾਹੀ ਨਾਲ ਕੱਢੇ ਹੋਏ ਆ, ਤੇ ਜਿਸ ਬਾਰੇ 'ਚ ਪੰਜਾਬ ਸਰਕਾਰ ਨੇ ਵੀ ਕਹਿ ਦਿੱਤਾ ਵੀ ਇਹਨਾਂ ਨੂੰ ਡਿਊਟੀਆਂ ਤੇ ਲੈ ਲਓ। ਉਹਦੇ ਸੰਬੰਧ 'ਚ ਵੀ ਚਾਰ ਚਾਰ ਵਾਰ ਅਸੀਂ ਡਿਪੂਆਂ ਤੋਂ ਰਿਕਾਰਡ ਦੇ ਆਏ, ਪਰ ਉਹ ਰਿਕਾਰਡ ਪਤਾ ਨਹੀਂ ਸਾਡੇ ਕਲਰਕ ਕਿਸ ਢੰਗ ਨਾਲ ਭੇਜਦੇ ਆ ਕਿ ਕਲਰਕ 'ਚ ਕਲਰਕਾਂ ਦੇ ਭੇਜੇ ਰਿਕਾਰਡਾਂ 'ਚ ਕ- ਕਮੀਆਂ ਨਿਕਲ ਜਾਂਦੀਆਂ, ਕਮੀਆਂ ਕੱਢਣੇ ਕਰਕੇ ਉਹ ਕੰਮ ਸਿਰੇ ਨਹੀਂ ਚੜ੍ਹ ਰਿਹਾ। ਸੋ ਅਸੀਂ ਮੰਗ ਕਰਦੇ ਹਾਂ ਕਿ ਵਰਕਰ ਸਾਡੇ ਜਿਹੜੇ ਕੱਢੇ ਹੋਏ ਆ ਉਹਨਾਂ ਨੂੰ ਰੂਟਾਂ ਤੇ ਲਾਓ, ਡਿਊਟੀਆਂ ਤੇ ਲਾਓ ਤੇ ਬੱਸਾਂ ਨਵੀਆਂ ਪਾਓ, ਤਾਂ ਜੋ ਅਸੀਂ ਸਫ਼ਰ ਸਹੂਲਤ ਵਧੀਆ ਢੰਗ ਨਾਲ ਦੇ ਦਈਏ, ਕਿਉਂਕਿ ਵੱਧ ਸਵਾਰੀ ਅਸੀਂ ਜੇ ਬੱਸਾਂ 'ਚ ਚੜ੍ਹਾਉਂਦੇ ਆ ਤਾਂ ਉਹ ਨੁਕਸਾਨਦੇਹ ਆ। ਸਵਾਰੀਆਂ ਦਾ ਆਪਸੀ ਝਗੜਾ ਵੀ ਹੁੰਦਾ, ਤੁਸੀਂ ਵੀਡੀਓ ਦੇਖਦੇ ਆ ਬਹੁਤ ਚੱਲਦੀਆਂ, ਉਹਦੇ ਨਾਲ ਆਮ ਜਨਤਾ ਦੀ ਵੀ ਬਦਨਾਮੀ ਹੁੰਦੀ ਆ, ਨਾਲ ਵਿਭਾਗ ਦੀ ਵੀ ਬਦਨਾਮੀ ਹੁੰਦੀ ਆ। ਸੋ ਤਾਂ ਕਰਕੇ ਸਾਨੂੰ ਇਹ ਫੈਸਲਾ ਲੈਣਾ ਗਿਆ ਕਿ ਜਿੰਨੀ ਕਪੈਸਿਟੀ ਆ ਬੱਸ ਦੀ ਉਨਿਆਂ ਨੂੰ ਅਸੀਂ ਸਫ਼ਰ ਕਰਾਵਾਂਗੇ।